Amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਛੇਹਰਟਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਚੌਂਕੀ ਘਨੂਪੁਰ ਦੀ ਪੁਲਿਸ ਟੀਮ ਨੇ ਇੱਕ ਝੋਲਾ ਛਾਪ ਡਾਕਟਰ ਨੂੰ ਕਾਬੂ ਕੀਤਾ, ਜੋ ਨਸ਼ੇ ਦੀਆਂ ਦਵਾਈਆਂ ਸਪਲਾਈ ਕਰਦਾ ਸੀ। ਉਸ ਕੋਲੋਂ ਮੌਕੇ ਤੋਂ ਦੋ ਸੌ ਦੇ ਕਰੀਬ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਉਨ੍ਹਾਂ ਦੱਸਿਆ ਕਿ ਇਹ ਇਸ ਨੂੰ ਅਦਾਲਤ ਵਿੱਚ ਪੇਸ਼ ਕਰ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਗੋਲੀਆਂ ਕਿੱਥੋਂ ਲੈ ਕੇ ਅੱਗੇ ਕਿੱਥੇ ਸਪਲਾਈ ਕਰਦਾ ਸੀ, ਇਸ ਦੇ ਬਾਰੇ ਵੀ ਪਤਾ ਲਗਾਇਆ ਜਾ ਰਿਹਾ ਹੈ। Fire News Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਜਿਹੜੇ ਬੰਦੇ ਫੜੇ, ਕੀ ਕੀ ਮਾਮਲਾ ਕੀ ਹੈ ਸਰ?
ਸਿਨਾ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਏਡੀਸੀਪੀ ਪ੍ਰਭਜੋਤ ਸਿੰਘ ਜੀ ਵਿਰਕ, ਏਸੀਪੀ ਕਮਲਜੀਤ ਸਿੰਘ ਜੀ ਔਲਖ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਸਾਡੇ ਥਾਣੇ ਵੱਲੋਂ ਜਿਹੜੀ ਆ ਜੰਗੀ ਪੱਧਰ ਤੇ ਮੁਹਿੰਮ ਜਿਹੜੀ ਹੈ ਵਿੱਢੀ ਗਈ ਆ, ਲੁੱਟ ਖੋਹ ਕਰਨ ਵਾਲੇ ਜਿਹੜੇ ਜਾਂ Drug ਵੇਚਣ ਵਾਲਿਆਂ ਦੇ ਖਿਲਾਫ ਅਸੀਂ ਵਿੱਢੀ ਆ, ਜਿਹਦੇ ਤਹਿਤ ਸਾਨੂੰ ਬੜੇ ਚੰਗੇ ਨਤੀਜੇ ਪਹਿਲਾਂ ਵੀ ਮਿਲੇ ਆ। ਹੁਣ ਵੀ ਜਿਹੜਾ ਕਿ ਅਸੀਂ ਸਾਡੇ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਇੰਚਾਰਜ ਚੌਂਕੀ ਘਨੂਪੁਰ ਕਾਲੇ ਤੇ ਸਾਡੀ ਟੀਮ ਵੱਲੋਂ ਜਿਹੜਾ ਦੋਸ਼ੀ ਸੰਦੀਪ ਕੁਮਾਰ ਆ, ਪੁੱਤਰ ਸੰਗਰ ਰਾਮ, ਵਾਸੀ ਹਰਪਾਲ ਐਵੀਨਿਊ ਘਨੂਪੁਰ ਕਾਲੇ, ਜਿਹੜਾ ਕਿ ਇਹ ਝੋਲਾ ਛਾਪ ਡਾਕਟਰ ਹੈ, ਇਹ ਜਿਹੜਾ ਕਿ ਇਹਨੂੰ ਦੋ ਸੌ ਗੋਲੀ ਜਿਹੜੀ ਨਸ਼ੀਲੀ ਸਮੇਤ ਜਿਹੜਾ ਵਾ ਮਤਲਬ ਗ੍ਰਿਫਤਾਰ ਕੀਤਾ ਤੇ ਇਹਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਵੀ ਇਹ ਅਗਾਂਹ ਜਿੱਥੇ ਵੀ ਸਪਲਾਈ ਕਰਦਾ ਸੀ ਜਾਂ ਜਿੱਥੋਂ ਵੀ ਲਿਆਉਂਦਾ ਸੀ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਜਿਹੜੀ ਆ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਲੁੱਟ ਖੋਹ ਕਰਨ ਵਾਲੇ ਜਿਹੜੇ ਆ ਤਿੰਨ ਵਿਅਕਤੀ ਅਸੀਂ ਜਿਹੜੇ ਆ ਗ੍ਰਿਫਤਾਰ ਕੀਤੇ ਆ। ਇਹ ਮੁਕੱਦਮਾ ਨੰਬਰ ਦੋ ਸੌ ਛੱਤੀ ਮਿਤੀ ਦੋ ਗਿਆਰਾਂ ਤੇਈ, ਜੁਰਮ ਤਿੰਨ ਸੌ ਉਨਾਸੀ ਬੀ ਚੌਂਤੀ ਆਈਪੀਸੀ, ਇਹ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਸੀ ਤੇ ਜਿਹੜਾ ਦੋਸ਼ੀ ਸੀ ਰਾਜਨ ਪੁੱਤਰ ਬਲਵੰਤ ਸਿੰਘ ਵਾਸੀ ਛਾਪਾ ਥਾਣਾ ਝਬਾਲ, ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਜੇਲ੍ਹ ਚੋਂ ਲਿਆਂਦਾ ਤੇ ਲਿਆਉਣ ਤੋਂ ਬਾਅਦ ਇਹਦੇ ਤੋਂ ਜਿਹੜਾ ਖੋਹਸ਼ੁਦਾ ਮੋਬਾਈਲ ਸੀ ਓਪੋ ਵੀਵੋ ਦਾ, ਉਹ ਬਰਾਮਦ ਕੀਤਾ। ਤੇ ਇਹਦੀ ਪੁੱਛਗਿੱਛ ਤੇ ਇਹਦੇ ਸਾਥੀ ਸੀ ਜਿਹੜੇ ਅਰਸ਼ਪ੍ਰੀਤ ਸਿੰਘ ਪੁੱਤਰ ਹੀਰਾ ਸਿੰਘ, ਸਰਵਣ ਸਿੰਘ ਉਰਫ ਸੰਮਾ ਪੁੱਤਰ ਗੁਰਮੀਤ ਸਿੰਘ, ਇਹ ਵੀ ਵਾਸੀ ਹਨ ਛਾਪਾ ਥਾਣਾ ਝਬਾਲ, ਇੱਕੇ ਪਿੰਡ ਦੇ ਸੀ। ਜਿਹੜਾ ਕਿ ਤਫਤੀਸ਼ ਦੇ ਦੌਰਾਨ ਜਿਹੜਾ ਇਹਨਾਂ ਨੇ ਜਿਸ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਉਹ ਵੀ ਬਰਾਮਦ ਕੀਤਾ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਭਖਣੇ ਭਖਣੇ ਅੱਜ ਤੋਂ ਕਰੀਬ ਪੰਜ ਛੇ ਮਹੀਨੇ ਪਹਿਲਾਂ ਦਾਤਰ ਦੀ ਨੋਕ ਤੇ ਇੱਕ ਮੋਟਰਸਾਈਕਲ ਜਿਹੜਾ ਟੀ ਵੀ ਐਸ ਡੀਲੈਕਸ ਖੋਹਿਆ ਸੀ, ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ। ਇੱਕ ਮੋਟਰਸਾਈਕਲ ਇਹਨਾਂ ਨੇ ਮੋਹਾਲੀ ਤੋਂ ਚੋਰੀ ਕੀਤਾ ਸੀ ਜਿਹੜਾ ਸਪਲੈਂਡਰ, ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ। ਜਿਹੜਾ ਕਿ ਹੁਣ ਇਹ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਦਾ ਹੁਣ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰਾਂਗੇ। ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ, ਉਹ ਵੀ ਟਰੇਸ ਕਰਾਂਗੇ।
ਸਰ, ਨਸ਼ੇ ਦੇ ਵੀ ਆਦੀ ਨੇ ਜੀ?
ਇਹ ਨਸ਼ਾ ਕਰਦੇ ਆ ਨਸ਼ਾ ਵੀ ਲੈਂਦੇ ਆ, ਬਟ ਸੈਂਟਰਾਂ ਸੁੰਟਰਾਂ 'ਚੋਂ ਇਹ ਦਾਖਲ ਰਹੇ ਆ ਤੇ ਹੁਣ ਵੀ ਇਹਨਾਂ ਦੀ ਜਿਹੜੀ ਜਿਹੜੀ ਸੁਸਾਇਟੀ ਮਾੜੀ ਆ, ਇਸ ਕਰਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਸਰ, ਜਿਸ ਤਰ੍ਹਾਂ ਤੁਸੀਂ ਇੱਕ ਝੋਲਾ ਸਾਹਿਬ ਅ, ਜਿਹੜਾ ਡਾਕਟਰ ਸੀ ਫੜਿਆ ਹੈ, ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੋਗੇ ਕਿ ਐਸੇ ਲੋਕਾਂ ਨੂੰ ਕਿਸ ਤਰ੍ਹਾਂ ਸਾਵਧਾਨ ਰਹਿਣਾ ਚਾਹੀਦਾ?
ਅਸੀਂ ਤੇ ਕਵਾਂਗੇ ਜੀ, ਜਿਹੜੀ ਕੋਈ ਵੀ ਮੈਡੀਸਨ ਆ, ਉਹ ਪ੍ਰੋਪਰ ਜਿਹੜਾ ਮੈਡੀਕਲ ਸਟੋਰ ਆ ਜਾਂ ਕਿਸੇ ਡਾਕਟਰ ਸਾਹਿਬ ਤੋਂ ਜਿਹੜੇ ਤੇ ਚੰਗੇ ਤੋਂ ਲਈ ਜਾਵੇ। ਇਹੋ ਜਿਹਿਆਂ ਤੋਂ ਜਿਹੜੀਆਂ ਦਵਾਈਆਂ ਨਸ਼ੀਲੀਆਂ ਵੇਚ ਕੇ ਸਾਡੀ ਜਿਹੜੀ ਜਵਾਨ ਨੌਜਵਾਨ ਪੀੜ੍ਹੀ ਹੈ, ਛੋਟੇ ਬੱਚੇ ਜਿਸ ਤਰ੍ਹਾਂ ਪੰਦਰਾਂ ਸਤਾਰਾਂ ਸਾਲਾਂ ਦਿਆਂ ਨੂੰ ਇਹ ਜਿਹੜਾ ਗਲਤ ਰਸਤੇ ਪਾ ਰਹੇ ਆ, ਮਾੜੀ ਗੱਲ ਹੈ। ਸਾਨੂੰ ਮੈਂ ਤਾਂ ਇਹੋ ਹੀ ਕਹੂੰਗਾ ਵੀ ਜਿਹੜੀ ਵੀ ਕੋਈ ਮੈਡੀਸਨ ਲੈਣੀ ਆ, ਉਹ ਮਨਜ਼ੂਰ ਸ਼ੁਦਾ ਜਿਹੜਾ ਉੱਥੋਂ ਪ੍ਰਾਪਤ ਕੀਤੀ ਜਾਵੇ।